ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸੰਗਤ ਨਾਲ ਬਹੁਤ ਹੀ ਜ਼ਰੂਰੀ ਵਿਚਾਰ ਸਾਂਝੇ ਕਰਨੇ ਨੇ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜੀ ਸ਼੍ਰੀ ਖਡੂਰ ਸਾਹਿਬ ਦੀ ਸੀਟ ਹੈ, ਉਹ ਪੂਰੇ ਭਾਰਤ ਦੇ ਵਿੱਚ ਹੌਟ ਸੀਟ ਬਣੀ ਹੋਈ ਹੈ। ਵਿਦੇਸ਼ਾਂ ਦੀ ਅੱਖ ਵੀਰੋ ਖਡੂਰ ਸਾਹਿਬ ਸੀਟ ਤੇ ਆ। ਉਸ ਦਾ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਆਪਣੇ ਮਾਝੇ ਦੇ ਜਰਨੈਲ ਆ ਭਾਊ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਸੋ ਉਹਨਾਂ ਦੇ ਚੋਣ ਲੜਨ ਵਿੱਚ ਜਿਹੜੇ ਵਿਰੋਧੀ ਹੈ, ਉਹਨਾਂ ਨੂੰ ਪਤਾ ਨਹੀਂ ਕੀ ਉਹਨਾਂ ਦੇ ਢਿੱਡ 'ਚ ਪੀੜ ਹੁੰਦੀ ਹੈ ਤੇ ਉਹਨਾਂ ਵਿੱਚੋਂ ਇੱਕ ਨੇ ਸਰਦਾਰ ਵਿਰਸਾ ਸਿੰਘ ਵਲਟੋਹਾ। ਮੈਂ ਵਲਟੋਹਾ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਡੀ ਪਿੰਡਾਂ 'ਚ ਕਿੰਨੀ ਕੁ ਔਕਾਤ ਹੈ। ਕਿਸੇ ਪੁਰਾਣੇ ਬਜ਼ੁਰਗ ਕੋਲ ਪੁੱਛ ਲਈਏ ਨਾ ਵੀ ਵਿਰਸਾ ਸਿੰਘ ਵਲਟੋਹਾ ਬਾਰੇ ਦੱਸੋ, ਉਹ ਅੱਗੋਂ ਕਹਿੰਦੇ ਨੇ ਵਿਰਸਾ ਸਿੰਘ ਵਲਟੋਹਾ ਜ਼ਮੀਨ 2 ਕਿੱਲੇ ਤੇ ਗੱਡੀ ਇਨੋਵਾ। ਇਹਦਾ ਤੁਸੀਂ ਸਾਰੇ ਹੀ ਮਤਲਬ ਜਾਣਦੇ ਜੇ ਕਿ ਕਿਵੇਂ ਇਹਨਾਂ ਪੰਜਾਬ ਨੂੰ ਲੁੱਟਿਆ ਵੀ ਤੇ ਕੁੱਟਿਆ ਵੀ ਤੇ ਇੰਨੇ ਇੰਨੇ ਮਹਿਲ ਇਹਨਾਂ ਖੜ੍ਹੇ ਕਰ ਲਏ, 5-500 ਕਰੋੜ ਦੀਆਂ ਜਾਇਦਾਦਾਂ ਬਣਾ ਲਈਆਂ। ਹੋਰ ਇਹਨਾਂ ਦਾ ਪਿਛੋਕੜ ਤਾਂ ਵੀਰੋ ਕੋਈ ਐਡਾ ਜ਼ਿਆਦਾ ਅਮੀਰ ਨਹੀਂ ਸੀ ਇਹ। ਮੈਂ ਵਿਰਸਾ ਸਿੰਘ ਵਲਟੋਹਾ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਕਦੀ ਭੱਜੇ ਨਹੀਂ, ਪੁਲਿਸ ਕੁੱਟੀ ਹੋਊਗੀ, ਭਜਾਈ ਹੋਊਗੀ, ਪਰ ਅਸੀਂ ਆਪ ਨਹੀਂ ਕਦੀ ਭੱਜੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਆਮ ਹੀ ਸੁਣਿਆ ਕਿ ਜਿਹੜਾ ਸਿਆਣਿਆਂ ਦੇ 20 ਚੋਂ ਭੱਜ ਜੇ ਉਹ ਸ਼ੇਰ ਹੁੰਦਾ ਹੈ। ਤੇ ਅੰਮ੍ਰਿਤਪਾਲ ਸਿੰਘ ਭਾਊ ਜਿਹੜਾ, ਉਹਨੇ ਚਾਰਾਂ ਜ਼ਿਲ੍ਹਿਆਂ ਦੀ ਪੁਲਿਸ ਭਗਵੰਤ ਮਾਨ ਬੁੱਚੜ ਨੇ ਲਾਈ ਸੀ ਤੇ ਉਹ ਉਹਨਾਂ ਤੋਂ ਫੜਿਆ ਨਹੀਂ ਗਿਆ, ਤੇ ਮੈਂ ਉਹਨੂੰ ਤਾਂ ਜਰਨੈਲ ਹੀ ਸਮਝਾਂਗਾ। ਸੋ ਜੇ ਤੁਸੀਂ ਐਡੇ ਹੀ ਕੌਮ ਦਾ ਦਰਦ ਰੱਖਦੇ ਹੋ ਤੇ ਜਦੋਂ 20 ਸਾਲ ਤੁਹਾਡੀ ਸਰਕਾਰ ਰਹੀ ਏ ਤੇ ਜਦੋਂ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਤਾਂ ਤੁਹਾਡੀ ਜ਼ੁਬਾਨ ਨੂੰ ਤਾਲਾ ਲੱਗ ਗਿਆ ਤੇ ਹੁਣ ਤੁਸੀਂ ਜ਼ੁਬਾਨ ਆਪਦੀ ਬੰਦ ਨਹੀਂ ਕਰਨ ਡਏ। ਸੁਖਬੀਰ ਬਾਦਲ ਤੁਹਾਨੂੰ ਮੂੰਹ ਨਹੀਂ ਲਾ ਰਿਹਾ। ਜੇ ਤੁਸੀਂ ਐਡੇ ਹੀ ਹੋ ਤੇ ਸੁਖਬੀਰ ਬਾਦਲ ਨੂੰ ਕਹੋ ਮੇਰੇ ਹਲਕੇ 'ਚ ਆ ਕੇ ਕਹੋ ਪ੍ਰਚਾਰ ਕਰੇ। ਥਾਂ ਥਾਂ ਤੁਸੀਂ ਆਪਦੀ ਬੇਇੱਜ਼ਤੀ ਕਰਾਉਂਦੇ ਫਿਰਦੇ ਹੋ। ਮੈਂ ਬੇਨਤੀ ਕਰਦਾ ਕਿ ਆਪਦਾ ਜਿਹੜਾ ਮੂੰਹ ਉਹ ਬੰਦ ਕਰੋ। ਜੇ ਰਹੀ ਗੱਲ ਡਿਬੇਟ ਦੀ, ਵੀਰੋ, ਨਾ ਮੈਂ ਕੋਈ ਪੰਚ ਆ, ਨਾ ਸਰਪੰਚ ਆ, ਨਾ ਚੇਅਰਮੈਨ ਆ, ਇੱਕ ਮੈਂ ਆਮ ਗਰੀਬ ਘਰਾਂ ਦਾ ਪੁੱਤ ਆ ਤੇ ਮੈਂ ਵਿਰਸਾ ਸਿੰਘ ਵਲਟੋਹਾ ਜੀ ਨੂੰ ਚੈਲੰਜ ਕਰਦਾ, ਤੁਸੀਂ ਮੇਰੇ ਨਾਲ ਡਿਬੇਟ ਕਰ ਲਓ। ਇੱਕ ਆਮ ਬੰਦੇ ਨਾਲ ਤੁਸੀਂ, ਆਮ ਨਾਗਰਿਕ ਨਾਲ ਤੁਸੀਂ ਡਿਬੇਟ ਕਰ ਲਓ ਤੇ ਮੈਂ ਤੁਹਾਡਾ ਮੂੰਹ ਤੋੜਵਾਂ ਜਵਾਬ ਦਊਂਗਾ। ਸੋ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਤੁਸੀਂ ਉਮੀਦਵਾਰ ਨੂੰ ਵੋਟ ਪਾਉਣੀ ਹੈ, ਸੋਚ ਸਮਝ ਕੇ ਪਾਉਣੀ ਹੈ। ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਹ ਪੰਜਾਬ ਦਾ ਭਲਾ ਕਰ ਸਕਦਾ ਹੈ, ਉਸ ਹੀ ਉਮੀਦਵਾਰ ਨੂੰ ਤੁਸੀਂ ਵੋਟ ਪਾਇਆ ਜੇ। ਤੇ ਇੱਕ ਮੈਂ ਬੜੀ ਖਾਸ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ, ਜਿਹੜੀ ਆਪਣੀਆਂ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਨੇ, ਜਿਵੇਂ SGPC ਹੋ ਗਈ, ਹੋਰ ਵੀ ਕਈ ਹੈਗੀਆਂ ਨੇ, ਉਹਨਾਂ ਵਿੱਚੋਂ ਜਿਵੇਂ ਆਪਾਂ ਦਰਬਾਰ ਸਾਹਿਬ ਹੀ ਜਾਣਾ ਹੋਵੇ, ਪੈਦਲ ਯਾਤਰਾ ਕਰਨ ਕੋਈ ਸੰਗਤ ਦੂਰੋਂ ਆਉਂਦੀ ਹੈ, ਤੇ ਜੇ ਉਹਨਾਂ ਕਮਰਾ ਵੀ ਵੀਰੋ ਲੈਣਾ ਹੋਵੇ ਨਾ, 1000 ਰੁਪਈਏ ਦਾ ਤਾਂ ਉਹ ਕਮਰਾ ਦਿੰਦੇ ਨੇ, ਤੇ ਹੋਟਲਾਂ ਦੇ ਵਿੱਚ 600 ਰੁਪਈਏ ਦਾ ਏਸੀ ਰੂਮ ਦਿੰਦੇ ਨੇ, ਤੇ ਗੁਰੂ ਘਰੇ 1000 ਰੁਪਈਏ ਦੇ ਵਿੱਚ ਰੂਮ ਮਿਲ ਰਿਹਾ ਹੈ। ਤੇ ਇਹ ਤਾਂ ਇਹਨਾਂ ਹਾਲਾਤ ਅਕਾਲੀ ਦਲ ਨੇ ਸਾਡੇ ਬਣਾਏ ਸੀਗੇ। ਤੇ ਹੁਣ ਕਹਿ ਰਹੀ ਹੈ ਅਕਾਲੀ ਦਲ ਆ ਜਿਹੜੀ ਪੰਥਕ ਪਾਰਟੀ ਹੈ। ਸੁਖਬੀਰ ਬਾਦਲ ਜੀ ਔਰ ਵਿਰਸਾ ਸਿੰਘ ਵਲਟੋਹਾ ਜੀ, ਜਿਹੜੀਆਂ ਤੁਸੀਂ ਘਾਣ ਕੀਤਾ ਨਾ ਸਿੱਖੀ ਦਾ, ਇਹ ਕੋਈ ਭੁੱਲਿਆ ਨਹੀਂ। ਬਾਦਲ ਐਡਾ ਹੁੰਦਾ, ਬਾਦਲ ਇਹੋ ਜਿਹਾ ਇਨਸਾਨ ਸੀ ਕਿ ਬਾਦਲ ਨੇ ਆਪਦੇ 20 ਸਾਲਾਂ ਦੇ ਰਾਜ ਵਿੱਚ ਕੋਈ ਵੀ ਸਿੱਖ ਉੱਠਣ ਨਹੀਂ ਦਿੱਤਾ। ਜਿਵੇਂ ਭਾਊ ਅੰਮ੍ਰਿਤਪਾਲ ਸਿੰਘ ਸ਼ਹੀਦ ਯੋਧਾ, ਕੌਮੀ ਯੋਧਾ ਦੀਪ ਸਿੰਘ ਸਿੱਧੂ ਉੱਠਿਆ ਸੀ। ਬਾਦਲ ਤਾਂ ਐਡਾ ਬੁੱਚੜ ਹੁੰਦਾ ਸੀ, ਉੱਠਣ ਹੀ ਨਹੀਂ ਦਿੰਦਾ, ਪਹਿਲਾਂ ਹੀ ਮਰਵਾ ਦਿੰਦਾ ਸੀ। ਤੁਸੀਂ ਵੇਖਿਆ ਹੀ ਏ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਦੀਪ ਸਿੱਧੂ ਜੀ ਨੇ ਸਾਨੂੰ ਜਾਗਰੂਕ ਕੀਤਾ ਤੇ ਉਹ ਕਿੰਨਾ ਡਿਸਟੈਂਸ ਹੋ ਗਿਆ ਉਹਦੇ ਵਿੱਚ। ਤੇ ਬਾਦਲ ਤਾਂ ਵੀਰੋ ਉੱਠਣ ਨਹੀਂ ਦਿੰਦਾ, ਅਕਾਲੀ ਦਲ ਨੇ ਆਪਣਾ ਘਾਣ ਕੀਤਾ। ਤੁਹਾਨੂੰ ਪਤਾ ਜਨਰਲ ਡਾਇਰ ਨੇ ਕਿਹਦੇ ਕਿਹਦੇ ਘਰੇ ਰੋਟੀਆਂ ਖਾਧੀਆਂ। ਮਜੀਠੀਆ ਉਦੋਂ ਕਹਿੰਦਾ ਹੁੰਦਾ ਸੀ, 2 ਮਿੰਟ ਸਾਨੂੰ ਦੇ ਦਿਓ, ਅਸੀਂ ਅੰਮ੍ਰਿਤਪਾਲ ਭਾਊ ਨੂੰ ਬੰਦਾ ਬਣਾ ਦਿਆਂਗੇ। ਸਾਰੇ ਅਕਾਲੀ ਦਲ ਨੇ ਤਾਂ ਜ਼ੋਰ ਲਾ ਕੇ NSA ਲਵਾਈ ਹੈ ਤੇ ਇਹਨੇ ਉਦੋਂ ਬੋਲਿਆ ਵੀ ਨਹੀਂ, ਕੱਖ ਵੀ ਨਹੀਂ ਬੋਲਿਆ। ਐਡਾ ਜੇ ਯੋਧਾ ਹੈ ਤੂੰ ਵਲਟੋਹਾ, ਤੇ ਉਦੋਂ ਤੂੰ ਬੋਲਿਆ ਨਹੀਂ ਵੀ ਨੌਜਵਾਨਾਂ ਤੇ NSA ਲੱਗੀ ਹੈ, ਉਦੋਂ ਤੁਹਾਡੀ ਮੂੰਹ ਨੂੰ, ਜ਼ਬਾਨ ਨੂੰ ਤਾਲਾ ਲੱਗ ਗਿਆ। ਸੋ ਮੈਂ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਇਹ ਸਾਰੇ ਸਰਕਾਰੀ ਦੱਲੇ ਨੇ, ਇਹਨਾਂ ਪੱਗਾਂ 'ਚ ਸਿਰ ਫਸਾਏ ਨੇ ਤੇ ਤੁਸੀਂ ਇਸ ਵਾਰ ਜਿਹੜਾ ਵੀ ਤੁਹਾਨੂੰ ਲੱਗਦਾ ਕਿ ਇਹ ਪੰਜਾਬ ਦਾ ਭਲਾ ਕਰ ਸਕਦਾ, ਪੰਜਾਬ ਦਾ ਪੁੱਤ ਤੇ ਪੰਜਾਬ ਦਾ ਜਰਨੈਲ ਹੈ, ਉਸ ਨੂੰ ਵੋਟ ਪਾਇਓ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਕੋਈ ਭੁੱਲ ਚੁੱਕ ਹੋ ਗਈ ਤੇ ਦਾਸ ਨੂੰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।